ਗੱਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ ਆਏ ਨੇ, ਵਧੀਆ ਕੁਆਲਿਟੀ ਵਾਲੇ ਤੇ ਰੇਟ ਵੀ ਨਿੱਕੇ ਨਿੱਕੇ ਅੱਜ ਤੇ ਵਧੀਆ ਕੁਆਲਿਟੀ ਦੇ। ਇੱਕ ਮਾਲੀ ਵਿਖਾਉਂਦੇ ਆ, ਬਹੁਤ ਤਗੜਾ ਮਾਲੀ ਆ ਘਰ ਦਾ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਸਾਹ ਵਧੀਆ, ਠੀਕ ਠਾਕ ਜੀ।
ਹੋਰ ਮਾਣਾ ਜੀ ਕਾਇਮ ਜੀ? ਹੋਰ ਭੋਲਾ ਜੀ?
ਸਾਹ ਵਧੀਆ, ਠੀਕ ਠਾਕ ਜੀ। ਵਧੀਆ ਵੀਰ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤਾਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ, ਧੰਨਵਾਦ ਜੀ,
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਮਈਆਂ ਦੋ ਤੇ ਗੱਭਣਾਂ ਤਿਆਰ ਆ, ਬਿਲਕੁਲ ਛੋਟੇ ਰੇਟ ਜਾਇਜ਼।
ਧੰਨਵਾਦ ਜੀ। ਹਾਂਜੀ ਹਾਂਜੀ ਹਾਂਜੀ,
ਤੇ ਇੱਕ ਮਈਆਂ ਦੋ ਝੋਟੀਆਂ ਉਹ ਆ ਜਿਹੜੀਆਂ ਆਪਣੇ ਕੋਲ ਵੇਚ ਕੇ ਗਈਆਂ ਚੰਗੀਆਂ, ਇੱਕ ਤੇ ਮਹੀਂ ਆ ਤੇ ਇੱਕ ਝੋਟੀ ਵੀਰ ਜਿਹੜਾ ਵੀ ਆ ਵੀਰ ਭਰਾ ਸਾਂਭ ਲੂਗਾ ਨਾ, ਇੱਕ ਤੇ ਕਹਿ ਦਿੰਦੇ ਆ ਵੀ ਮਹੀਂ, ਇੱਕ ਅਸੀਂ ਇਹ ਗੱਲ ਕਹਿੰਦੇ ਆ ਵੀ ਇਹੋ ਕੱਲੀ ਜੰਮੀ ਇਹਦੇ ਨਾਲ ਦੀ ਮੈਂ ਨਾ ਹੋਊਗੀ, ਇਦਾਂ ਦਾ ਜਾਨਵਰ ਆ, ਟੌਪ ਦੀ ਕੁਆਲਿਟੀ ਵਾਲੀ ਸਿਰੇ ਦੀ ਮੈਂ ਆ।
ਠੀਕ ਠੀਕ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਵਧੀਆ ਝੋਟੀ ਹੈ
ਇਹ ਝੋਟੀ ਵੀਰ ਕਹਿ ਦਿੰਦੇ ਸੀ ਹਰੀ ਸਰੀ ਮਹੀਂ ਨੂੰ, ਪਰ ਵੀਹ ਕਿਲੋ ਨੂੰ ਮਹੀਂ ਨੇ ਪੂਰਾ ਪੂਰਾ ਇੱਥੋਂ ਕੰਡਾ ਲਾ ਕੇ ਫੇਰ ਮਹੀਂ ਕੱਲੀ, ਐਦਾਂ ਦੀ ਝੋਟੀ।
ਇਹ ਝੋਟੀ ਨੂੰ। ਠੀਕ ਹੈ,
ਦੋ ਡਾਂਗ ਚੋਂ ਖੜੀ ਵੀਰ ਬੰਨੇ।
ਤੇ ਇਹਦੀ ਸੱਜਰ ਦੀ ਵੀਡੀਓ ਵੀ ਕੋਈ ਵੀਰ ਭਰਾ ਪਵਾ ਲੇ, ਜਿਹੜਾ ਮਰਜ਼ੀ ਵੀਰ ਸੱਜਰ ਦੀ ਵੀਡੀਓ ਵੀ ਸਾਡੇ ਕੋਲ ਪਵਾ ਲੇ, ਕੋਲ ਪਈ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਜੀ।
ਤੇ ਪੂਰੀ ਫਿਕਸ ਲੇਵੇ ਦੀ ਚੰਗੀ ਮੈਂ ਹੀ ਝੋਟੀ, ਅਸਲ ਚੀਜ਼ ਆ ਕੁਆਲਿਟੀ ਵਾਲੀ, ਸਿਰੇ ਦੀ ਮੈਂ ਜਿਹਨੂੰ ਕਹਿੰਦੇ ਉਹ ਚੀਜ਼ ਹੈ।
ਹਾਂਜੀ, ਲਿਆਓ ਲਿਆਓ,
ਮੈਂ ਵੀ ਰੋਟੀਆਂ ਤੋੜ ਦੇਣੀਆਂ ਉਹ ਰਸਾ ਘੁਮਾ ਕੇ
ਗੱਲ ਜੀ ਪਾ ਲਓ ਯਾਰ ਸਾਹਮਣੇ। ਹੁਣੇ ਝੋਟੀਆਂ ਆਈਆਂ, ਇਹ ਦੋ ਦੋ ਤਿਆਰੀ ਕੀਤੀ ਬਾਈ ਉਹਨਾਂ ਨੇ ਤੇ ਵਧੀਆ ਕੁਆਲਿਟੀ ਦੀ ਝੋਟੀ ਆ।
ਇਹ ਵੀਰ ਆਪਣੇ ਕੋਲ ਪੱਕੇ ਗਾਹਕ ਆ
ਕੱਦ ਕਾਠ ਵੇਖੋ ਝੋਟੀ ਦਾ, ਪਿੱਠ ਪੁੜੇ ਚੈੱਕ ਕਰੋ ਵੀ ਝੋਟੀ ਪੂਰੀ ਨਸਲ ਬਰੀਡ ਦੇ ਵਿੱਚ ਆ।
ਤੇ ਅਜੇ ਵੀਰ ਪੰਦਰਾਂ ਦਿਨਾਂ ਨੂੰ ਮਹੀਂ ਚੈੱਕ ਹੋਊਗੀ।
ਠੀਕ ਹੈ ਜੀ।
ਮਹੀਂ ਨੂੰ ਟੀਕਾ ਲੱਗਾ, ਕੋਈ ਬਹੁਤੀ ਗਰਮ ਚੀਜ਼ ਨਾ ਪਾਵੇ, ਤੇ ਟੀਕਾ ਲੱਗਾ, ਪਰ ਅਜੇ ਪੰਦਰਾਂ ਦਿਨਾਂ ਨੂੰ ਮੈਂ ਚੈੱਕ ਹੋਊਗੀ ਇਹ ਝੋਟੀ, ਤੇ ਨਿਕਲੂ ਮਹੀਂ ਜ਼ਰੂਰ।
ਹਾਂਜੀ ਹਾਂਜੀ। ਅੱਛਾ, ਪੰਦਰਾਂ ਦਿਨਾਂ ਨੂੰ। ਠੀਕ ਹੈ। ਹਾਂਜੀ,
ਤੇ ਦੁੱਧ ਮਹੀਂ ਕੋ ਹੁਣ ਹੋਊਗਾ ਨੌ ਕਿਲੋ ਝੋਟੀ ਕੋ, ਚਵਾਵਾਂ ਦੁੱਧ ਹੋਊਗਾ ਜਿਹੜਾ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਧਿਆਨ ਨਾਲ, ਧਿਆਨ ਨਾਲ।
ਪਰ ਜਿਹਨੂੰ ਕਹਿੰਦੇ ਨਾ ਵੀ ਜਾਨਵਰ ਸਿਰੇ ਦਾ ਜਾਨਵਰ ਹੈ, ਜਿਹਨੂੰ ਟੌਪ ਦਾ
ਹਾਂਜੀ, ਤੇ ਵਧੀਆ ਝੋਟੀ ਆ ਪੂਰੀ ਠੰਡੀ ਸੀ।
ਟੌਪ ਕੁਆਲਿਟੀ ਦੀ ਝੋਟੀ ਆ, ਪੂਰੀ ਅਸਲ ਚੀਜ਼, ਠੰਡੀ ਸੀ ਤੇ ਦੁੱਧ ਵਾਲੀ।
ਠੀਕ ਹੈ।
ਇਹ ਵੀਰ ਜਾਨਵਰ ਚਲੋ ਵੀਰ ਅਸੀਂ ਵੀ ਮਾਲ ਸਾਡਾ ਵੀ ਅਸੀਂ ਵੇਚਣ ਨੂੰ ਹਰ ਮਹੀਂ ਨਹੀਂ ਘੱਟ ਡੱਕੀ ਜਾਂਦੀ,
ਵੱਡੀ ਵੀਰ ਫੁੱਲ ਸਾਈਜ਼ ਆ।
ਹਾਂਜੀ,
ਪਰ ਇੱਕ ਦਿਨ ਦੀ ਡਬਲ ਦੋਹਰੀ ਤੇਰੀ ਮਹੀਂ ਹੋਣ ਵਾਲੀ ਇਸ ਤਰ੍ਹਾਂ ਦੀ ਮਹੀਂ ਨਹੀਂ ਜੰਮਦੀਆਂ ਵੀਰ।
ਵੀ ਤਾਂ ਵਧੀਆ ਝੋਟੀ ਹੈ।
ਪਹਿਲੀਆਂ ਮਹੀਆਂ ਵੀ ਜਿਹੜੀਆਂ ਹਰਿਆਣੇ ਚੋਂ ਖੁੱਲੀਆਂ ਉਹ ਹੁਣ ਨਹੀਂ ਉਹਦੇ ਨਾਲ ਦੀਆਂ।
ਠੀਕ ਜੀ, ਅਸਲੇ ਵਧੀਆ ਝੋਟੀ ਕੁਆਲਿਟੀ।
ਅਸਲ ਮੈਂ ਜਿਹਨੂੰ ਕਹਿੰਦੇ ਕੁਆਲਿਟੀ ਸਿਰੇ ਦੀ ਮੈਂ।
ਦੱਸੋ ਭਾਜੀ ਕੀ ਮੁੱਲ ਇਹਦਾ?
ਮੁੱਲ ਵੀਰ ਹੁਣ ਜਿੰਨੇ ਚਲੋ ਵੀਰ ਭਰਾ ਦੇਵਾਂਗੇ ਖਾਲੀ ਕਰਕੇ ਮੈਂ ਨਿਕਲ ਆਵੇ ਉਹਦੀ ਕਿਸਮਤ ਆ।
ਹਾਂਜੀ,
ਨੌ ਕਿਲੋ ਝੋਟੀ ਕੋ ਦੁੱਧ ਤੇ ਅਜੇ ਦਸ ਗਿਆਰਾਂ ਕਿਲੋ ਦੁੱਧ ਕਰ ਜੂਗੀ, ਚੰਗੀ ਸੇਵਾ ਕਰੂਗਾ।
ਠੀਕ ਜੀ। ਹਾਂਜੀ
ਹੁਣ ਦੇ ਬਰਸਨਾ ਲੋਕੀ ਆਉਂਦੇ।
ਹੁਣ ਜੈਸ ਨੂੰ ਹੀ ਮਹੀਂ ਜਿੰਨੇ ਦੀ ਦੇ ਦੇਣੀ ਆ, ਛੋੜ ਛੱਪੇ ਵਾਲਾ ਕੰਮ ਹੀ ਹੋਣਾ ਵੀਰ, ਜਿੰਨੇ ਦੀ ਹਾਂ ਨਾ ਹੀ ਮਹੀਂ ਦਵਾਂਗੇ।
ਹਾਂਜੀ, ਹਾਂਜੀ।
ਮੁੱਲ ਪਚਾਸੀ ਅੱਸੀ ਪਝੱਤਰ ਹਜ਼ਾਰ ਦੀ ਜੈਸ ਨੂੰ ਝੋਟੀ,
ਪਝੱਤਰ ਹਜ਼ਾਰ ਦੀ।
ਪਝੱਤਰ ਦੀ।
ਯੈਸ ਨੋ ਪਝੱਤਰ।
ਜੈਸ ਨੂੰ ਪਝੱਤਰ ਹਜ਼ਾਰ ਦੀ ਝੋਟੀ ਦਵਾਂਗੇ।
ਠੀਕ ਹੈ।
ਪਰ ਇੱਕ ਜਿਹੜਾ ਵੀ ਪਝੱਤਰ ਹਜ਼ਾਰ ਖਰਚ ਕੇ ਸਾਈਡ ਤੇ ਲਾ ਦੂਗਾ ਨਾ, ਇਹ ਦੋ ਪਝੱਤਰ ਦੀ ਝੋਟੀ ਬਣੂਗੀ।
ਹਾਂਜੀ, ਵੀ ਵਧੀਆ ਕੁਆਲਿਟੀ ਝੋਟੀ ਬਣੇ, ਸੇਵਾ ਕਰੇ, ਸਾਂਭੇ ਝੋਟੀ,
ਐਦਾਂ ਦੀ ਝੋਟੀ
ਦੋ ਡੰਗ ਵੀਰ ਵੀਹ ਕਿਲੋ ਦੁੱਧ ਚਵਾ ਕੇ ਦਿੱਤਾ ਵੀਰਾਂ ਨੂੰ।
ਹਨਾ। ਠੀਕ ਜੀ, ਠੀਕ ਹੈ।
ਇਹ ਮਹੀਂ ਕੋ
ਚੋ ਖੜੀ
ਵੀਡੀਓ ਵੀ ਹੈਗੀ YouTube ਤੇ ਵੀ।
ਵੀਡੀਓ ਹੈਗੀ ਹੈ ਝੋਟੀ ਦੀ
ਵੀਡੀਓ ਨਹੀਂ ਆਪਣੇ ਵਿੱਚ ਚਵਾਈ।
ਠੀਕ ਹੈ।
ਸੱਜਰ ਦੀ।
ਚਲੋ ਜੀ ਬਾਈ, ਅੱਗੇ।
ਆਹ ਮਹੀਂ ਕੋ ਵੀਰ ਅੱਠ ਕਿਲੋ ਦੁੱਧ ਆ, ਛੱਤ ਕਰਕੇ ਕੋਈ ਲੈ ਜੇ ਤੇ ਮੈਂ ਬਣੀ ਜੇ, ਪਰ ਚੈੱਕ ਨਹੀਂ ਜੇ ਹੋਈ।
ਠੀਕ, ਅੱਠ ਕਿਲੋ। ਹਾਂਜੀ। ਚੈੱਕ ਨਹੀਂ ਹੋਈ ਵੀ। ਬੱਚਾ ਨਹੀਂ ਹੈਗਾ?
ਨਹੀਂ, ਲਾਲ ਹੀ ਆਈ ਜੋ ਵੀ ਮਹੀਂ ਦੇ।
ਅੱਛਾ, ਉਹਦੇ ਨਾਲ ਬੱਚਾ ਨਹੀਂ ਹੈਗਾ।
ਮਈਆਂ ਵੀਰ ਦੋਵੇਂ ਮਰੀਆਂ ਉਹਦੇ ਚੈੱਕ।
ਚੈੱਕ ਨਹੀਂ।
ਇਹ ਹੁਸ਼ਿਆਰਪੁਰ ਟਾਂਡੇ ਵੀ ਡੇਅਰੀ ਦੇ ਵਿੱਚ ਮਾਲ ਜਾਂਦਾ, ਉੱਥੇ ਗਈ ਸੀ ਮਹੀਂ ਵੱਡੀ ਲਾ।
ਠੀਕ, ਉਹ ਤੋਂ ਆਈ।
ਅੱਠ ਕਿਲੋ ਦੁੱਧ ਵਧੀਆ ਵੀਰ, ਗਰੰਟੀ ਵਾਲਾ ਹੋਊ।
ਠੀਕ ਜੀ, ਲੈ ਵੀਰ ਜੀ। ਠੰਡੀ ਸੀਲ ਇਦਾਂ ਵਧੀਆ ਪਹਾੜੇ ਤੇ।
ਪਹਾੜੇ ਦੇ ਵੀਰ ਮੈਂ ਮਿਲੂਗੀ, ਚੰਗੀ ਮਹੀਂ ਆ ਨਸਲੀ
ਹਾਂਜੀ ਹਾਂਜੀ।
ਤੇ ਜਾਇਜ਼ ਬਿਲਕੁਲ।
ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਮੁੱਲ ਵੀਰ ਇਹਦਾ ਬਿਲਕੁਲ ਜਾਇਜ਼ ਮੁੱਲ, ਭਾਵੇਂ ਪਚਵੰਜਾ, ਹਾਂ ਨਾ ਪੰਜਾਹ ਹਜ਼ਾਰ ਦੇ, ਪੰਜਾਹ ਹਜ਼ਾਰ ਦੇ,
ਪੰਜਾਹ ਹਜ਼ਾਰ ਦੀ। ਜੈਸ ਨੋ ਰੇਟ।
ਜੱਸ ਨੂੰ
ਲਓ ਜੀ, ਕਰੋ ਚੈੱਕ ਥਣ ਲੇਵਾ ਕੁਆਲਿਟੀ ਤੇ ਜੈਸ ਨੋ ਬਾਈ ਕਹਿੰਦਾ ਇਹਦਾ ਪੰਜਾਹ ਹਜ਼ਾਰ ਰੇਟ ਆ। ਵਧੀਆ ਦੁੱਧ ਲਈ ਮੈਂ ਵੀ।
ਪੰਜਾਹ ਹਜ਼ਾਰ।
ਠੀਕ ਹੈ, ਠੀਕ ਹੈ ਬਾਈ, ਓਕੇ ਜੀ।
ਦੁੱਧ ਵਾਲੀ ਮਹੀਂ, ਨਸਲ ਵਾਲੀ ਕੁਆਲਿਟੀ। ਆ ਵੀਰ ਕੈਂਟਰ ਕਾਲਜ ਗੱਭਣਾਂ ਮਈਆਂ ਤਿਆਰ ਆ, ਦੋਵੇਂ ਦੋਵੇਂ ਗੱਭਣਾਂ।
ਠੀਕ ਹੈ, ਦੋਵੇਂ ਗੱਭਣਾਂ ਏ। ਲਓ ਜੀ, ਇਹਨਾਂ ਦੇ ਰੇਟ ਨਿੱਕੇ ਨਿੱਕੇ ਹੀ ਆ।
ਇਹ ਜਾਇਜ਼ ਰੇਟ ਬਿਲਕੁਲ।
ਨਿੱਕੇ ਨਿੱਕੇ ਹੀ।
ਲਓ ਜੀ, ਗੱਭਣਾਂ ਮੱਝਾਂ ਆ ਗਈਆਂ ਤੇ ਨਿੱਕੇ ਨਿੱਕੇ ਬਾਈ ਕਹਿੰਦਾ ਮੁੱਲ ਦੋਵਾਂ ਦੇ।
ਇਹ ਮਹੀਂ ਵੀਰ ਸਾਂਭੀ ਨਹੀਂ, ਪਰ ਪੁੱਠਾ ਵੇ ਮਹੀਂ ਦਾ ਕਿੱਥੇ ਕਿੱਥੇ
ਸਹੀ ਗੱਲ ਆ। ਬਸ ਥੋੜੀ ਮਹੀਂ ਥੋੜਾ ਲਿੱਸਾ ਪਨ ਹੈਗਾ, ਥੋੜਾ ਹੈਗਾ ਆ ਤੇ ਵਧੀਆ ਮੈਂ ਹੈ ਜੀ।
ਹਾਂ ਘੱਟ ਘੁਮਾ ਵੀਰ।
ਲੈ ਜਾ ਮਾਸਾ ਗਾਂਹ, ਕੋਈ ਨਹੀਂ।
ਸੇਵਾ ਵੀਰ ਕਿਨੇ ਘੱਟ ਕੀਤੀ ਹੈ ਸਾਂਭੀ, ਚਲੋ ਮੰਨ ਲਓ ਜਰਾ ਘੱਟ ਆ, ਪਰ ਮੈਂ ਦੁੱਧ ਵਾਲੀ, ਦੁੱਧ ਜ਼ਿਆਦਾ ਨਹੀਂ, ਮਹੀਂ ਦਸ ਕਿਲੋ ਦੁੱਧ ਵੀਰ ਵਧੀਆ ਦੇਣ ਵਾਲੀ ਸੱਜਣ।
ਹਾਂਜੀ ਹਾਂਜੀ। ਦੁੱਧ ਵਾਲੀ ਮੈਂ ਆ। ਸਹੀ ਗੱਲ, ਬਿਲਕੁਲ ਸਹੀ ਗੱਲ।
ਵੀਰ ਲੋਕੀ ਡੰਗਰ ਸਾਂਭਦੇ ਨਹੀਂ ਕਈ ਵੀਰ।
ਸੇਵਾ ਵੀਰ ਕਰੇ, ਦੰਦ ਘਵਾੜਾ ਐ ਕਾਇਮ ਆ, ਵਧੀਆ ਮਹੀਂ ਪੂਰੀ ਦੁੱਧ ਵਾਲੀ।
ਹਾਂਜੀ ਹਾਂਜੀ। ਠੀਕ ਹੈ। ਦਿਨ ਲੈ ਜਾਊ ਦਸ ਦਿਨਾਂ ਵੀ ਪੰਜ ਚਾਰ ਠੀਕ ਆ।
ਦਿਨ ਵੀਰ ਅਜੇ ਪੰਜ ਛੇ ਦਿਨ ਲੈ ਜਾਊ, ਸ਼ਾਇਦ ਆਉਂਦਾ ਮਹੀਂ ਬਣੂ ਚੰਗੀ।
ਮਹੀਂ ਅੱਗੇ ਬਣੂਗੀ ਦਸ ਕਿਲੋ ਦੁੱਧ ਵਧੀਆ ਭਰੀ ਜਾਣਾ।
ਦਸ ਕਿਲੋ ਦੁੱਧ ਵੀਰ ਦਈ ਜਾਊਗੀ ਵਧੀਆ, ਪਰ ਮਹੀਂ ਦੁੱਧ ਵਾਲੀ ਕੁਆਲ।
ਗਾੜੀ ਖਾਲ ਖੂਲ ਦੀਆਂ ਬੋਰੀਆਂ ਪੈ ਜਾਣ ਦੋ ਤੇ ਮਹੀਂ ਚੱਕ ਫਟੇ ਦੋਗੇ।
ਹਾਂ ਸੁਥਰੀ ਮਹੀਂ।
ਦੱਸੋ ਵੀ ਭਾਈ ਜੀ ਕੀ ਮੁੱਲ ਦਾ?
ਮੁੱਲ ਵੀਰ ਬਿਲਕੁਲ ਜਾਇਜ਼, ਮੁੱਲ ਸੱਠ ਸਤਵੰਜਾ ਹਜ਼ਾਰ ਦੀ ਹਾਂ
ਸਤਵੰਜਾ ਹਜ਼ਾਰ ਦੀ, ਯੈਸ ਨੋ ਰੇਟ। ਲਓ ਜੀ, ਗੱਬਣ ਮੱਝ ਬਾਈ
ਜਾਇਜ਼
ਛੋੜ ਛੱਪਾ ਕਰਕੇ,
ਕਹਿੰਦਾ ਮੁੱਲ ਸੱਠ ਜੇ, ਯੈਸ ਨੋ ਸਤਵੰਜਾ ਹਜ਼ਾਰ ਦੀ।
ਛੋੜ ਛੱਪਾ ਕਰਕੇ
ਸਤਵੰਜਾ ਹਜ਼ਾਰ ਦੀ ਦੇ ਦਾਂਗੇ ਵੀਰ, ਚੰਗੀ ਮਹੀਂ
ਸਹੀ ਗੱਲ ਹੈ। ਸਾਰਾ ਸੂਆ ਚੋ ਕੇ ਪੰਜਾਹ ਹਜ਼ਾਰ ਦੀ ਫੇਰ ਆ,
ਫੇਰ
ਐ ਹੈਗੀ ਵੀਰ, ਪੰਤਾਲੀ ਦੀ ਨਹੀਂ ਦੇਣੀ
ਸਤਵੰਜਾ ਹਜ਼ਾਰ ਦੀ ਕੀ ਮੁੱਲ।
ਪਰ ਵੀਰ ਅਜੇ ਬਣੂ ਬੜੀ।
ਆ।
ਸਹੀ ਗੱਲ, ਬਾਨੀ ਬੜੀ ਹੈ
ਅਰੇ ਮਹੀਂ ਬਾਨੀ ਪੂਰੀ
ਠੰਡੀ ਬੜੀ, ਉਹੋ ਜਿਹੀ ਨਹੀਂ ਹੈਗੀ ਵੀ ਜਿੱਦਾਂ ਮਤਲਬ ਠੰਡੀ ਬੜੀ।
ਅਜੇ, ਠੰਡੀ ਬੜੀ। ਸਹੀ ਗੱਲ ਹੈ। ਠੀਕ ਹੈ ਜੀ, ਠੰਡੀ ਸੀਲ। ਅੱਗੇ ਬਾਈ ਦੱਸੋ ਜੀ, ਇਹ ਵੀ ਗੱਬਣ ਜੀ?
ਚੰਗੀ ਮਹੀਂ।
ਇਹ ਵੀ ਗੱਬਣ।
ਇਹ ਗੱਭਣ ਹੈ ਵੀ ਮਹੀਂ ਵੀਰ।
ਠੀਕ ਹੈ।
ਇਹ ਮਹੀਂ ਵੀਰ ਪਿਛਲੇ ਸੂਏ ਸੱਜਰ ਗਈ ਸੀ, ਤੋਕੜ ਗੱਭਣ ਆਪਣੇ ਕੋ ਆ ਗਈ, ਤੋਕੜ ਗੱਭਣ ਵੀ ਮਹੀਂ ਵੇਚੀ ਤੇ ਡੰਗਰ ਲੈਣਾ ਦੇਣਾ ਵੀਰ ਬੜਾ ਬੜਾ ਦਿੰਦੇ ਆ।
ਕਿਹੜੀ? ਹਾਂਜੀ ਹਾਂਜੀ। ਅੱਛਾ, ਸੱਜਰ ਵੀ ਗਈ, ਤੋਕੜ ਗੱਬਣ ਆਪਣੇ ਕੋ ਆਈ ਆ, ਫੇਰ ਫੇਰ ਮਹੀਨਾ ਤੁਸੀਂ ਘਰੇ ਕੱਚੀ ਸਾਂਭੀ ਆ।
ਇਹ ਗਾਈ ਆਈ ਤੇ ਹੁਣ ਫੇਰ ਮਹੀਨਾ ਕੱਚੀ ਸਾਂਭੀ ਹੈ, ਮਹੀਨਾ ਕੱਚੀ ਸਾਂਭੀ, ਤੇਰਾਂ ਚੌਦਾਂ ਕਿਲੋ ਮਹੀਂ ਹੁਣ ਦਿੰਦੀ ਹੈ।
ਠੀਕ ਜੀ। ਦੇਖੋ ਜੀ, ਮੈਂ ਇਹ ਰਾਜੀ ਰੂਜੀ ਪੂਰੀ ਵਧੀਆ ਕੁਆਲਿਟੀ ਵਾਲੀ ਮੈਂ ਆ, ਠੰਡੀ ਸੀਲ ਆ।
ਬਾਕੀ ਦੁੱਧ ਵਾਲੀ ਮਹੀਂ ਵੀਰ ਸਾਰੀ ਸਾਫ ਸੁਥਰੀ। ਅਜੇ ਦਿਨ ਅੱਠ ਲੈ ਜਾਊਗੀ, ਪਰ ਮਹੀਂ ਪੂਰਾ ਪਛਾਣ ਨੂੰ ਚੜੂਗੀ।
ਠੀਕ ਹੈ ਠੀਕ ਹੈ,
ਬੰਦੀ ਬੜੀ ਵੀਰ,
ਚੰਗੀ ਬਣਦੀ ਹੈ।
ਬੰਦ
ਲੈ ਕਮਾ ਲਓ ਜੀ, ਮੁੱਲ ਇਹਦਾ ਵੀ ਜਾਇਜ਼ ਜੀ।
ਜਾਇਜ਼ ਮੁੱਲ ਕਰਾਂਗੇ ਵੀਰ ਬਿਲਕੁਲ, ਪਰ ਮਹੀਂ ਜਿਹੜਾ ਵੀਰ ਭਰਾ ਖੜੂਗਾ ਦੁੱਧ ਵਾਲੀ ਮਹੀਂ,
ਇਹਦਾ ਵੀ ਹੈ।
ਠੀਕ,
ਕੁਆਲਿਟੀ ਵਾਲੀ ਮਹੀਂ ਹੈ, ਦੁੱਧ ਵਾਲੀ, ਦੁੱਧ ਭਰਨ ਵਾਲੀ ਹੈ ਵੀਰ।
ਹਾਂਜੀ, ਠੀਕ। ਦੱਸੋ ਭਾਈ ਕੀ ਮੁੱਲ ਇਹਦਾ?
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਬਿਲਕੁਲ ਜਾਇਜ਼ ਜਿੰਨੇ ਦੀ ਮਹੀਂ ਦੇ ਦਾਂਗੇ।
ਹਾਂਜੀ,
ਮੁੱਲ ਪਚਾਸੀ ਅੱਸੀ ਜੋ ਮਰਜ਼ੀ, ਪਝੱਤਰ ਹਜ਼ਾਰ ਦੀ ਮਹੀਂ ਹੋਣੀ ਜਾ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਦੀ, ਯੈਸ ਨੋ ਰੇਟ ਭਾਈ ਜੀ। ਦੇਖੋ ਜੀ, ਬਾਈ ਕਹਿੰਦਾ ਪਚਾਸੀ ਨਹੀਂ, ਅੱਸੀ ਨਹੀਂ, ਤੇ ਯੈਸ ਨੋ ਪਝੱਤਰ ਹਜ਼ਾਰ ਦੀ ਮੈਂ ਦੇ ਦਾਂਗੇ, ਪਰ ਬਾਨੀ ਇਹ ਵੀ ਇਹਦੇ ਬਹੁਤ ਜ਼ਿਆਦੀ ਆ।
ਜਸਨੋ ਵੀਰ, ਬਾਕੀ ਠੰਡੀ ਧੀਰੀ ਬੜੀ ਵੀਰ, ਗੱਬਾਂ ਥੱਲੇ ਭਾਵੇਂ ਜਿੱਦਾਂ ਮਰਜ਼ੀ ਬਹਿ ਜਾ।
ਠੀਕ ਹੈ ਜੀ।
ਪੂਰੀ ਮਹੀਂ ਬਾਨੀ ਦੁੱਧ ਵਾਲੀ ਮਹੀਂ।
ਤੇ ਵੇਖ ਰਾਜੀ ਰੂਜੀ ਆ ਪੂਰੀ, ਦੁੱਧ ਚੰਗਾ ਭਰਨ ਵਾਲੀ ਮੈਂ ਆ ਤੇ ਪੂਰੀ ਸੋਹਣੀ ਸੁਨੱਖੀ ਆ, ਉਹ ਵੀ ਕੈਮ ਕੂਮ ਆ ਪੂਰੀ। ਠੀਕ ਹੈ ਬਾਈ ਜੀ।
ਬਾਕੀ ਵੀਰ ਜੀ ਸਾਫ ਸੁਥਰੀ ਡੰਗਰ ਆ। ਜਿਹੜੇ ਝੋਟੇ ਵੇਖੋ ਹੁਣ ਮਾਲੀ ਆਏ ਵੀਰ ਝੋਟਾ
ਕਿਹੜਾ ਜੀ?
ਆ ਜੀ
ਕਟਾ ਵੀ ਰੇੜੇ ਜੇ ਪੈਣ ਵਾਲਾ, ਆਪਣਾ ਘਰ ਦਾ ਹੀ ਕਟਾ ਜੇ। ਉਹ ਵੱਡੀ ਮਹਿ ਦਾ ਜੇ ਉਹ ਨੀਲੀ ਰਾਵੀ ਗਾਂਹ ਗਾੜੀ ਵਿਖਾ ਦੋ, ਨੀਲੀ ਰਾਵੀ ਦੀ ਮਹਿ ਦਾ ਕਟਾ ਜੇ।
ਕਿਹਦਾ ਹੈ, ਕਿਹੜੀ ਮਹੀਂ ਦਾ?
ਝੋਟੇ ਆਪਣੇ ਕੋਲ ਦੋ ਹੋ ਗਏ, ਝੋਟਾ ਦੇ ਦੇਣਾ।
ਆ ਵਿਚਕਾਰ ਕਿਹੜੀ ਦਾ?
ਆ ਵੱਡੀ, ਹਾਂਜੀ, ਇਹਦਾ ਹੈ ਚਿੱਟੇ ਮੂੰਹ ਵਾਲੀ
ਚਿੱਟੇ ਮੂੰਹ ਵਾਲੀ ਦਾ। ਠੀਕ ਹੈ, ਇਹਦਾ ਬੱਚਾ।
ਇਹਦਾ ਹੈ।
ਠੀਕ ਹੈ ਜੀ।
ਹੁਣ ਫੇਰ ਸੁਣਨ ਵਾਲੀ ਆ।
ਇਹਦਾ ਕਟਾ ਜੇ ਸੂਣ ਵਾਲੀ, ਵੀਹ ਦਿਨ ਮਹੀਂ ਖੜਦੀ, ਪਰ ਵੀਹ ਕਿਲੋ ਦੁੱਧ ਕੱਢਦੀ ਮਹੀਂ।
ਠੀਕ ਹੈ ਬਾਈ ਜੀ।
ਇਹਦਾ ਕਟਾ ਜੇ ਮਾਲੀ, ਤੇ ਜਿਹੜਾ ਵੀ ਵੀਰ ਭਰਾ ਘਰ ਰੱਖਣ ਵਾਲਾ ਹੋਇਆ।
ਹਾਂਜੀ
ਜਿਹੜੇ ਵੀਰ ਨੇ ਮਈਆਂ ਹੀ, ਚਲੋ ਮਈ ਵਿਖਾ ਦੀ, ਉਹਦੀ ਮਾਂ ਵਿਖਾ ਦੀ ਆ।
ਹਾਂਜੀ, ਠੀਕ ਹੈ।
ਜਿਹੜੇ ਵੀਰ ਨੇ ਮਈਆਂ ਰੱਖਣਾ ਹੋਊਗਾ ਰੱਖ ਸਕਦਾ।
ਠੀਕ ਹੈ ਬਾਈ ਜੀ।
ਲੈ ਜਾ ਭਾਜੀ।
ਵੀਰ ਬਾਹਰ ਕਹਿੰਦੇ ਵੀ ਚਲੋ ਮਾਂ ਵਿਖਾਵੇ ਕੱਟੇ ਦੀ।
ਖੋਲਣਾ ਇਦਾਂ ਰਹਿਣ ਦੋ ਫਿਰ, ਇਦਾਂ ਰਹਿਣ ਦੋ ਗੱਲ। ਵੇਖੋ ਜੀ ਮਾਲੀ ਕਰ ਲਓ ਚੈੱਕ।
ਪੂਰਾ ਮਾਲੀ ਵੀਰ ਤਗੜਾ ਤੇ ਅਜੇ ਸਾਰਾ ਹੀ ਥੋੜੇ ਚਿਰ ਦਾ ਆਇਆ ਮਾਲੀ, ਬਹੁਤ ਚੰਗਾ ਵਧੀਆ।
ਠੀਕ
ਤੇ ਜਿਹੜਾ ਕਿ ਵੀਰ ਭਰਾ ਇਹਦਾ ਮੁੱਲ ਲਾਵੇ ਤੇ ਮਾਲੀ ਦੇ ਦਾਂਗੇ, ਰਲੇ ਘਰ ਰੱਖਣ ਵਾਲਾ ਬੰਦਾ, ਮਈਆਂ ਮੁਈਆਂ ਲਾਉਣ ਨੂੰ ਪੂਰਾ ਟੌਪ ਦਾ ਮਾਲੀ।
ਠੀਕ ਹੈ ਜੀ। ਵਧੀਆ ਰੇਟ ਲੱਗਣ ਵਾਲਾ ਆ ਤੇ ਮਈਆਂ ਕ੍ਰੋਸ ਕਰਦਾ ਦਾ।
ਹਾਂਜੀ, ਪੂਰਾ ਨਾਮੀ ਮਾਲੀ।
ਠੀਕ ਹੈ ਜੀ।
ਹਾਏ ਵੀਰ ਖਲ ਖੁਲ ਖਾ ਗਿਆ, ਟਾਈਮ ਹੋਈ ਹਾਏ ਬੱਚਾ।
ਠੀਕ ਹੈ ਭਾਈ। ਓਕੇ ਜੀ। ਚਲੋ ਜੀ, ਬੋਲੋ ਭਾਈ ਐਡਰੈਸ ਆਪਣਾ।
ਬਾਕੀ ਵੀਰ ਜੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਜਿੰਨੇ ਵੀਰ ਭਰਾ ਸਾਡੇ ਤੇ ਜੁੜੇ ਸਾਰਿਆਂ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ, ਧੰਨਵਾਦ ਜੀ।
ਫੋਨ ਨੰਬਰ ਹੈਗਾ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਮਾਨ ਮਾਣਾ ਪਿੰਡ ਭੋਮਾ ਤੇ ਵਧੀਆ ਬਾਈ ਕੋਲ ਪਸ਼ੂ ਕੁਆਲਿਟੀ ਆ। ਲਾਈਕ ਕਮੈਂਟ ਸ਼ੇਅਰ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।